ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਪਤਾ ਨਹੀਂ ਸਾਰੀ ਧੂੜੀ
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ ਤੇ ਬੱਚੇ ਤੋਂ ਬਿਨਾਂ ਹੀ ਤੁਹਾਨੂੰ ਦਿਖਾਵਾਂਗੇ।
ਮੈਂ ਧੂੜੀ ਮਾਂ ਵੀ ਧੂੜੀ ਜਾਂਦੀ ਹੋਈ ਲਾਸਟ ਪਾਣੀ ਧੂੜੀ ਆ।
ਹੌਲੇ ਭਾਅ 'ਚ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ, ਜਿਹੜੇ ਵੀਰਾਂ ਨੇ ਚਾਹ ਪਾਣੀ ਵਾਸਤੇ ਜਿਹੜੀਆਂ ਖੜਨੀਆਂ ਹੁੰਦੀਆਂ ਵਾ। ਬਾਕੀ ਇਹ ਆ ਵੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ ਤੇ ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਚਵਾਈ ਆਪਣੀ ਇੱਥੋਂ ਕਰਕੇ ਹੀ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਜੀ ਵਧੀਆ ਵੀਰ ਜੀ, ਵਧੀਆ।
ਚਲੋ ਨਾਮ ਦੱਸ ਦਿਓ ਫਿਰ ਇੱਕ,
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
9816965751।
ਠੀਕ ਹੈ।
ਹਾਂਜੀ,
ਤੇ ਅੱਜ ਫਿਰ ਛੋਟੇ ਹੀ ਆ ਭਾਅ ਸਾਰੇ?
ਛੋਟੇ ਠੀਕ ਹੈ, ਚਲੋ ਤੁਹਾਨੂੰ ਪਤਾ ਜਿੰਨੇ ਕੁ ਭਾਅ ਵਧੀਆ ਹੀ ਆ।
ਠੀਕ ਹੈ ਜੀ।
ਹਾਂਜੀ, ਇਹ ਜਰਸੀ ਜੇ, ਇਹਨੂੰ ਸੂਈ ਨੂੰ ਭਾਜੀ ਮਹੀਨੇ ਤੋਂ ਬਾਅਦ ਹੀ ਟਾਈਮ ਹੋ ਗਿਆ ਜੀ।
ਚਲੋ ਫਿਰ ਪਹਿਲਾਂ ਜਿਹੜੀ ਆ ਸਾਹੀਵਾਲ ਗਾਂ ਹੈ। ਅੱਛਾ,
ਠੰਡੀ ਧੀਰੀ ਆਵੇ, ਇਹਦੇ ਕੋਲ ਲੱਤਾਂ ਮਾਰਨ ਵਾਲੀ, ਕਈ ਸ਼ਾਹੀ ਲੱਤਾਂ ਮਾਰਦੀਆਂ ਨੇ, ਜਿੱਦਾਂ ਮਰਜ਼ੀ ਬੋ।
ਠੀਕ ਹੈ।
ਆਹੋ ਹਾਂ, ਜਿੱਦਾਂ ਮਰਜ਼ੀ ਬੈਠੀ ਰਵੇ।
ਹੈਗੀ ਠੰਡੀ ਧੀਰੀ ਆ ਉਸ ਤਰ੍ਹਾਂ। ਠੀਕ ਹੈ। ਤੇ ਉਸ ਤਰ੍ਹਾਂ ਦੁੱਧ ਕਿੰਨਾ?
ਉਹਦਾ ਵੰਗਾ ਪਾ ਕੇ ਚੋਂਦੇ, ਇੱਥੇ ਥੱਲੇ ਵੰਗਾ ਪਾਉਂਦੇ ਜੋ।
ਅੱਛਾ, ਥੱਲੇ ਰੱਸੀ ਪਾ ਲਈ ਦੀ ਆ।
ਹਾਂ,
ਤੇ ਉਸ ਤਰ੍ਹਾਂ ਦੁੱਧ ਕਿੰਨਾ ਇਹਦੇ ਕੋਲ?
ਇਹ ਵੀਰ ਜੀ ਪਰਸੋਂ ਦੀ ਆਈ ਮੇਰੇ ਕੋਲ।
ਅੱਛਾ
ਦੁੱਧ ਤੇਰੇ ਕੋਲ ਹੋਊਗਾ 12 ਕਿਲੋ, 12 ਕਿਲੋ ਹੀ, ਪਰ ਮੇਰੇ ਕੋਲ ਦੇਰ ਨਹੀਂ ਲਾਉਂਦੀ।
ਅੱਛਾ।
ਹੁਣ ਦੁੱਧ 9 ਵਜੇ, 9:30 ਵਜੇ ਦੁੱਧ ਇੱਥੇ 9, ਤੁਸੀਂ 9 ਕਿਲੋ ਕਰਕੇ ਲਾਓ
ਤੇ ਇਹ ਵੀ ਦੁੱਧ ਵੀ ਸੰਘਣਾ ਹੋਣਾ ਆ ਤੇ।
ਭਾਜੀ। ਦੁੱਧ ਮੱਝ ਸਮਝੋ, ਮੱਝ ਹੀ ਆ, ਗਾਂ ਕਰੀਏ, ਮੱਝ ਹੀ ਹਿਸਾਬ ਨਾਲ ਗਾਂ ਕਰੀਏ।
ਅੱਛਾ। ਤੇ ਬਾਕੀ ਸਾਰੀਆਂ ਗਰਮੀਆਂ ਇਹਨੇ ਕੱਢ ਜਾਣੀਆਂ ਵਾ।
ਗਰਮੀਆਂ ਕੀ ਭਾਈ ਕੱਢੀ ਜਾਣਾ, ਇਹ ਤਾਂ ਬੜਾ ਸ਼ਾਹੀ ਆ ਹੈਗੀ ਆ। ਮੱਝ ਦਾ ਹਿਸਾਬ ਤੇ ਦੁੱਧ ਇਹਦਾ ਪੀਣ 'ਚ ਵੀ ਸਵਾਦ ਬੜਾ ਇਹਦਾ, ਪੀਣ 'ਚ ਸਵਾਦ ਉਧਰ ਸੰਘਣਾ
ਤੇ ਠੀਕ ਆ। ਘਰ ਵਰਤਣ ਲਈ ਦੁੱਧ ਚੰਗਾ ਹੁੰਦਾ ਵਾ ਇਹਨਾਂ ਗਾਵਾਂ ਦਾ।
ਆ। ਫੇਰ ਹੀ ਆਪਾਂ ਕਿਤੇ ਉੱਥੇ ਬਹਿ ਕੇ ਹੱਥ ਫੇਰਨਾ ਉਹ, ਜਿੱਦਾਂ ਮਰਜ਼ੀ ਬੈਠਿਆ ਹੋਵੇ।
ਅੱਛਾ, ਠੀਕ ਹੈ।
ਠੰਡੀ ਬੜੀ ਨੇ, ਕਈ ਗਰਮ ਹੁੰਦੀਆਂ ਭਾਈ ਸ਼ਾਹੀ ਵਾਲਾ। ਆ ਵੇਖ ਲਓ,
ਹਾਂਜੀ ਹਾਂਜੀ, ਹਾਂ ਦੇਖ ਸਕਦੇ ਜੀ।
ਠੰਡੀ ਧੀਰੀ ਆ ਲੋ,
ਠੀਕ ਹੈ, ਚਲੋ ਠੀਕ ਹੈ। ਲੈ ਜੀ, ਥੱਲੇ ਰੱਸੀ ਪਾ ਲਈਦੀ ਹੈ ਕਹਿੰਦੇ।
ਪਰ ਵੰਗਾ ਪਾਉਂਦੇ ਜੋ ਫਿਰ ਵੀ। ਹਾਂ, ਪਰ ਗੋਕੇ ਦਾ ਤੁਹਾਨੂੰ ਪਤਾ ਨਹੀਂ ਹੁੰਦਾ।
ਹਾਂਜੀ ਹਾਂਜੀ।
ਪਰ ਭਾਈ ਜਿਹੜਾ ਕਰ ਲੂਗਾ ਕਿਤੇ ਸਾਰੀ ਗਰਮੀ ਸਮਝੋ ਮੱਝ ਹੀ ਜਾਂਦੀ ਉਹਨੇ
ਘਰ ਵਰਤਣ ਲਈ ਚਲੋ ਦੁੱਧ ਚੰਗਾ।
ਭਾਈ। ਘਰੇ ਵਰਤ ਲਈ ਉਹਦਾ ਫੈਨ ਫੂਨ ਵੀ ਚੰਗੀ ਆ, ਘਰੇ ਪੀਣ ਪਾਣ ਲਈ ਵਧੀਆ ਦੁੱਧ ਆ ਉਹ, ਜਿੱਦਾਂ ਦੀ ਮਰਜ਼ੀ ਬੈਠੇ ਰਹੋ।
ਹਾਂਜੀ ਹਾਂਜੀ ਹਾਂਜੀ।
ਆ ਵੇਖੋ, ਇਹ ਕੋ ਗਰਮ ਆ, ਠੰਡੀ ਧੀਰੀ ਆ ਵੱਲੋਂ।
ਠੀਕ ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ?
ਤੇ ਭਾਈ ਦਵਾਂਗੇ 26,000 ਦੀ।
26,000 ਦੀ ਕਰ ਦੋਗੇ?
ਹਾਂ, ਹਿਸਾਬ ਨਾਲ ਜਿਹਨੇ 70,000 ਦੀ 80 ਦੀ ਮੱਝ ਲੈਣੀ ਆ, ਇਹ ਪਰ ਗਾਂ ਲੈ ਜੇ, ਮੱਝ ਦੇ ਬਰਾਬਰ ਦੁੱਧ ਇਹਦਾ।
ਹਾਂਜੀ, ਠੀਕ ਆ। ਤੇ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾਨ?
ਹਾਂ, ਦੁੱਧ 12 ਕਿਲੋ, ਆਪਾਂ 9 ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਆ,
ਹਾਂ, ਮੌਕੇ ਤੇ ਮਾਨਤਾਨ ਥੋੜਾ ਬਹੁਤਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਿਹੜੀ ਗਾਂ ਜੀ?
ਇੱਕ ਦੁੱਧ ਹੋਊ ਭਾਜੀ 5 ਵਜੇ, 4:30 ਵਜੇ, 4:45 ਵਜੇ, 5:30 ਵਜੇ ਇੱਥੇ ਹੋਵੇ, ਪੰਜਾਂ ਦੇ ਅੰਦਰ ਬਾਹਰ ਜੇ।
ਅੱਛਾ, ਠੀਕ ਹੈ। ਤੋਰੋ ਹਾਂ ਫਿਰ ਇਹਨਾਂ ਨੂੰ।
ਠੰਡੀ ਧੀਰੀ ਹੈ ਵੇਖੋ, ਇਹ ਨਹੀਂ ਕੋਈ ਗਰਮ ਹੈ, ਇਹ ਵੀ ਠੰਡੀ ਆ।
ਠੀਕ ਹੈ ਜੀ।
ਹਾਂ, ਉਹਦਾ ਵੰਗਾ ਹੀ ਪਾ ਲੈਂਦੇ ਇਹਨੂੰ ਵੀ। ਹਾਂ। ਤੁਹਾਨੂੰ ਪਤਾ ਹੁਣ ਹਰਿਆ ਹਰਿਆ ਇਹਨੂੰ ਚੰਗਾ ਪੈ ਗਿਆ ਨਾ।
ਹਾਂਜੀ।
ਹਰਿਆ ਚਲੋ ਇਹ ਮਹੀਨਾ ਡੇਢ ਮਹੀਨਾ ਹੈਗਾ ਆ।
ਹਾਂਜੀ।
ਹਰਿਆ ਹਰਿਆ ਪੈ ਗਿਆ, ਦੁੱਧ ਨਾਲ ਦਈ ਜਾਣਾ ਵਾ।
ਤੇ ਇਹਦਾ ਮੁੱਲ?
ਇਹ ਭਾਈ ਹਾਂ ਨਾ 10,000 ਦੇਵਾਂਗੇ।
ਅੱਛਾ, ਇਹ 10,000 ਦੀ।
ਹਾਂ, ਚਵਾ ਸਵਾ ਐ ਚੌਂ ਥਾਂ ਓਕੇ ਜੀ। ਦੁੱਧ ਪੰਜਾਂ ਤੋਂ ਬਾਹਰ ਹੋਊ, ਅੰਦਰ ਨਹੀਂ ਹੈਗਾ।
ਠੀਕ ਹੈ। ਠੀਕ ਹੈ ਜੀ।
ਤੇ 9.5 ਦੀ ਹਾਂ ਨਾ ਹੀ ਦੇਵਾਂਗੇ।
ਠੀਕ ਹੈ।
9.5 ਤੋਂ ਹਾਂ ਨਾ ਹੀ।
ਹੁਣ ਉਧਰ ਦੋ ਗਾਵਾਂ ਜੇ।
ਆ ਜਾ ਜਾਓ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਕੋਲ ਦੁੱਧ ਹੋਊਗਾ 7 ਕਿਲੋ।
ਅੱਛਾ, 7 ਕਿਲੋ ਹੈਗਾ ਪੱਕਾ ਦੁੱਧ।
ਭਾਈ ਕੰਡੇ ਵਾਲਾ ਤੁਹਾਡੇ ਸਾਹਮਣੇ ਚਵਾਈ ਹੋਣਾ, ਪਤਾ ਨਾ ਮਰਾ ਦਿੰਦੇ ਜੀ।
ਅੱਛਾ, ਤੋਰ ਦੋ ਫਿਰ ਇਹਨੂੰ।
2 ਮਿੰਟ ਲੱਗਣੇ ਚੋਣ ਲੱਗਿਆ।
ਅੱਛਾ।
ਪੋਲੀ ਆ। ਪਰਾਂ ਪਰਾਂ ਸਾਈਡ ਤੇ ਮੜਿਆ।
ਬਾਕੀ ਹੈਗੀ ਜਰਸੀ 'ਚ ਆ। ਇਹ ਆ ਵੀ ਚਲੋ ਕਿਸੇ ਵੀਰ ਨੇ ਜਿੰਨੇ ਚਾਹ ਪਾਣੀ ਲਈ ਖੜਨੀਆਂ ਵਾ।
ਇਹ ਵੀ ਆਖੋ, ਇਹਨਾਂ ਨਾਲ ਤੁਹਾਡੇ ਬਹਿ ਕੇ ਕਰਾਉਣੇ ਆ, ਤੁਹਾਨੂੰ ਦੱਸ ਦਿਆਂ। ਆ ਲੋ। ਦੇਖੋ, ਲਾ ਬਾਹਰ।
ਇਸ ਤਰ੍ਹਾਂ ਹੀ ਥੱਲੇ ਪੈ ਜਾਣਾ, ਕੋਈ ਰੱਸੀ ਰੁੱਸੀ ਨਾ, ਕੋਈ ਪਹਾੜੇ ਦੀ ਲੋੜ
ਪਾ ਕੇ ਚੋਈ ਦੀ ਕੀ ਚੋਈ ਫਿਰ ਭਾਈ।
ਆ ਥਾਣੇ ਦੇ ਤਰ੍ਹਾਂ ਕਰੀ ਦੇਖ ਸਕਦੇ ਜੇ। ਦਿਖਾਓ ਵੀਰ ਜੀ ਜਵਾਬ ਫਿਰ ਇਹਦਾ।
ਤਾਂ ਮਗਲੇ ਸੁਣਾ ਭਾਈ। ਚੋਏ ਗਏ ਭਾਈ ਮਗਲੇ ਥਣ।
ਠੀਕ ਹੈ ਜੀ। ਤੇ ਅਗਲੇ ਥਣਾਂ ਦਾ ਵੀ ਜਵਾਬ ਦੇਖ ਸਕਦੇ ਜੀ।
ਭਾਈ ਸੀਲ ਬੜੀ ਆ।
ਬਾਕੀ ਇਹ ਆ ਵੀ ਜਿੱਥੇ ਖਲੋ ਗਈ ਉੱਥੇ ਖਲੋ ਗਈ ਆ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਪਹਾੜੇ ਦੀ ਲੋੜ ਨਹੀਂ।
ਵੇਖ ਲਓ ਭਾਈ, ਅਗਲੇ ਨਾਲ ਅਗਲਾ ਬਰਾਬਰ ਤੇ ਮਗਰਲੇ ਨਾਲ ਮਗਰਲਾ।
ਠੀਕ ਹੈ ਜੀ।
ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਬਾਬਾ ਵਾਹਿਗੁਰੂ?
ਠੀਕ ਹੈ ਜੀ।
ਪਾ ਲਓ ਵੀਰ ਜੀ, ਇੱਕ ਮਿੰਟ ਕੈਮਰਾ ਮਾਰੋ ਅਗਲੇ ਬੰਨੇ। ਦੇਖੋ, ਕਿਸੇ ਨੇ ਆਖਣਾ ਕੋਈ ਹੈ ਹੀ ਥੱਲੇ ਦੇ। ਮਗਰੀ ਮਾਰੋ।
ਹਾਂ, ਦੇਖ ਸਕਦੇ ਹਾਂ ਪੂਰਾ ਨਿੱਚੜ ਗਈ।
ਆ ਵੇਖ ਲਓ, ਆ ਵੇਖ ਲਓ, ਦੁੱਧ ਵੇਖ ਲਓ। ਦੁੱਧ ਵੀਰ ਜੀ ਸੱਤਾਂ ਤੋਂ ਬਾਹਰ ਉੱਪਰ ਆਪਾਂ 7 ਕਿਲੋ ਦੇਵਾਂਗੇ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ 15,000 ਜੇ, ਪਰ ਹਾਂ ਨਾ ਆਪਾਂ ਦੇਵਾਂਗੇ 13,500 ਦੀ।
ਠੀਕ। ਅੱਛਾ। ਅੱਛਾ, 13,500 ਦੀ ਦੇ ਦੋਗੇ।
ਹਾਂ।
ਠੀਕ ਆ। ਤੇ ਇੱਕ ਗਾਂ ਉਹ ਰਹਿ ਗਈ ਆ।
ਹਾਂ, ਹੋ ਰਹਿ ਗਈ। ਇਹ ਬਰੀਡ ਬਰੂਡ ਚੰਗੀ ਭਾਈ,
ਠੀਕ ਹੈ, ਰੰਗ ਰੂਪ ਦੀ ਚੰਗੀ ਆ ਉਤਰ।
ਚੰਗੀ ਸੋਹਣੀ ਵੱਛੀ ਨੇ ਭਾਈ। ਵੱਛੀ ਨੇ 15-16 ਦੁੱਧ ਭਰਿਆ ਜੀ।
ਅੱਛਾ।
ਇਹਨੂੰ ਮਹੀਨੇ ਦੇ ਆਰ ਕਰ ਬਣੀ ਹੈਗੀ ਜੇ, ਪਰ ਚੈੱਕ ਨਹੀਂ ਹੋਈ ਇਹ।
ਠੀਕ ਹੈ ਜੀ।
ਇਹਨੂੰ ਭਾਈ ਜਵਾਬ ਸਮਾ ਓਕੇ ਜੀ, ਐ ਓਕੇ, ਕੋਈ ਭੂਰ ਨਹੀਂ ਛੱਟਾ ਨਹੀਂ, ਥਣ ਘਰ ਵਾਲੇ ਪਹਿਲਾ ਸੂਆ।
ਠੀਕ ਹੈ। ਸੂਆ ਪਹਿਲਾਂ ਹੀ ਇਹਦਾ?
ਇਹ ਭਾਈ ਦਾ ਵੱਛੀ ਲੈ ਗਿਆ ਨਾ, ਯਾਦ ਹੀ ਕਰੂ ਵੱਛੀ ਖੜੀ ਹੈ।
ਹਾਂਜੀ। ਠੀਕ ਹੈ।
ਵੰਗਾ ਬੜਿਆ ਪਾ ਕੇ ਪਹਾੜਾ ਪਾਓ ਇਹਨੂੰ। ਰੰਗ ਬਾਜ ਵੇਲੋ ਕਿੱਦਾਂ ਏ।
ਕਿੰਨਾ ਦੁੱਧ ਇਹਦੇ ਕੋਲ?
ਇਹ ਕੋ ਦੁੱਧ 7 ਕਿਲੋ ਹੋਊਗਾ, ਇਹਦੀ 6.5 ਕਿਲੋ ਦੀ ਗਰੰਟੀ ਦੁੱਧ ਦੀ।
ਅੱਛਾ। ਤੇ ਇਹਦਾ ਮੁੱਲ?
ਇਹ ਤਾਂ ਮੈਂ ਲਿਆਂਦੀ ਘਰ ਵਾਸਤੇ, ਪਰ ਜੇ ਵੇਗੀ ਵੇਚ ਦੇਣੀ ਤਾਂ ਲਿਆਂਦੀ ਘਰ ਵਾਸਤੇ।
ਅੱਛਾ।
ਮੈਂ ਵੇਖੀ ਨਾ ਗਾਂ ਇਹ ਸੂਈ ਯਾਰ ਕਾ ਦੁੱਧ ਨੇ 15-16 ਕਿਲੋ ਭਰਿਆ ਵਾ।
ਅੱਛਾ। ਹਾਂਜੀ।
ਇਹ ਦਵਾਂਗੇ ਭਾਈ 22,000 ਦੀ।
22,000 ਦੀ।
ਹਾਂ, ਜੇ ਵੇਗੀ ਵੇਗੀ, ਨਾ ਵੇਗੀ ਇਹਨੂੰ ਘਰੇ ਚੋਵਾਂਗੇ।
ਠੀਕ ਹੈ ਜੀ।
ਹਾਂ ਹਾਂ, 21,000 ਦੀ ਦਵਾਂਗੇ।
ਠੀਕ ਹੈ। ਤੇ ਥਾਣੇ ਤੇ ਦਿਖਾ ਦਈਏ ਤੁਹਾਨੂੰ ਇੱਕ ਵਾਰੀ।
ਹਾਂ
ਇਹ ਆ ਵੀ ਕੋਈ ਵੱਛੀ ਸਮਝ ਕੇ ਖੜੇ ਆ ਵੀ ਅਸੀਂ ਵੱਛੀ ਪਾਲਣੀ ਹੈ।
ਹਾਂ, ਤੇ ਨਾਲੇ ਦੁੱਧ ਵੀ ਭਾਈ ਦੇਣਾ ਨੇ।
ਠੀਕ ਹੈ। ਤੇ ਬਾਕੀ ਚਲੋ ਕੋਈ ਵੀਰ ਇੱਥੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜੇ ਜੀ।